ਤੁਸੀਂ ਕਿਹਾ ਵੀ ਕੁੱਤਾ ਹੈ ਭੌਂਕਦਾ ਹੈ, ਇਦਾਂ ਵੀ ਲੱਗਦਾ ਵੀ ਜੇ ਠੀਮ ਜ਼ਿਆਦਾ ਮਾਰੋ ਤਾਂ ਜ਼ਿਆਦਾ ਭੌਂਕਦਾ।
ਧਰਮ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਕਦੇ ਵੀ ਬਖਸ਼ਣਗੇ ਨਹੀਂ। ਇਸ ਲਈ ਉਹਦੇ ਬਾਹਰ ਦੇ ਜਿਹੜਾ ਬਾਹਰ ਬੈਠਾ ਇੱਥੇ ਮਾਹੌਲ ਖਰਾਬ ਕਰਦਾ, ਉਹਦੇ ਝਾਂਸੇ ਵਿੱਚ ਨਾ ਆਓ। ਬੇਰੁਜ਼ਗਾਰੀ ਜਿਹੜੀ ਆ ਸਾਡੇ ਜਿਹੜੀ ਸਰਕਾਰਾਂ ਆ ਉਹਨਾਂ ਦੀ ਦੇਣ ਆ ਇਹ। ਸਭ ਤੋਂ ਵੱਡੀ ਨੌਜਵਾਨਾਂ ਨੂੰ ਇਹੀ ਅਪੀਲ ਆ ਵੀ ਤੁਸੀਂ ਅੱਧੀ ਖਾ ਲਓ, ਪਰ ਇੱਦਾਂ ਦੇ ਕਰਪਟ ਬੰਦੇ ਦਿਆਂ ਦੇ ਸੰਪਰਕ ਵਿੱਚ ਨਾ ਆਓ, ਕਿਉਂਕਿ ਕਾਨੂੰਨੀ ਸ਼ਿਕੰਜਾ ਜਦੋਂ ਕੱਸ ਹੁੰਦਾ ਆ ਫਿਰ ਇਹ ਇਹਨਾਂ ਨੇ ਤੁਹਾਡੇ ਮਗਰ ਨਹੀਂ ਖੜਨਾ।
ਹੂੰ ਤੁਸੀਂ ਇਸ ਲਈ ਦੇਖ ਰਹੇ ਹੋ ਜੀ Kanshi TV. ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਬੀਤੇ ਕੁਝ ਗਿਆਰਾਂ ਬਾਰਾਂ ਦਿਨ ਤੋਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇੱਕ ਸ਼ਰਾਰਤੀ ਵੱਲੋਂ ਅਮਰੀਕਾ 'ਚ ਬੈਠ ਕੇ ਮਾਹੌਲ ਖਰਾਬ ਕੀਤਾ ਜਾ ਰਿਹਾ। ਇਕੱਤੀ ਮਾਰਚ ਨੂੰ ਜ਼ਿਲ੍ਹਾ ਜਲੰਧਰ ਤੇ ਤਹਿਸੀਲ ਫਿਲੌਰ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਰਾਮਗੜ੍ਹ ਨੰਗਲ, ਜਿੱਥੇ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਸ਼ਰਾਰਤ ਕੀਤੀ ਗਈ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ, ਝੰਡਾ ਵੀ ਲਾਇਆ ਗਿਆ। ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਹੋਰ ਵੀ ਘਟਨਾਵਾਂ ਵਾਪਰੀਆਂ, ਜਿਹਦੀ ਜ਼ਿੰਮੇਵਾਰੀ ਜਿਹੜਾ ਆਪਣੇ ਆਪ ਨੂੰ ਅਖੌਤੀ ਖਾਲਿਸਤਾਨੀ ਕਹਾਉਂਦਾ ਹੈ ਗੁਰਪਤਵੰਤ ਸਿੰਘ ਪੰਨੂ ਜ਼ਿੰਮੇਵਾਰੀ ਲਈ। ਉਸ ਤੋਂ ਬਾਅਦ ਵੀ ਕੁਝ ਵੀਡੀਓਜ਼, ਕੁਝ ਆਡੀਓਜ਼ ਉਹਦੀਆਂ ਆਈਆਂ, ਜਿਹਦੇ ਨਾਲ ਪੰਜਾਬ ਦੇ ਵਿੱਚ ਖਾਸ ਕਰਕੇ ਸ਼ਡਿਊਲਡ ਕਾਸਟ ਭਾਈਚਾਰਾ, ਦੇਖੋ ਵੈਸੇ ਤਾਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਸੰਵਿਧਾਨ ਦੇ ਨਿਰਮਾਤਾ ਨੇ, ਸੰਵਿਧਾਨ ਪੂਰੇ ਭਾਰਤ ਦਾ, ਹਰ ਇੱਕ ਨੂੰ ਸਤਿਕਾਰ, ਇੱਜ਼ਤ ਤੇ ਇਸ ਲੜਾਈ ਦੇ ਵਿੱਚ ਸਭ ਤੋਂ ਅੱਗੇ ਹਰ ਇੱਕ ਨੂੰ ਆਉਣਾ ਚਾਹੀਦਾ, ਪਰ ਸ਼ਡਿਊਲਡ ਕਾਸਟ ਭਾਈਚਾਰੇ ਵੱਲੋਂ ਇਹ ਰੋਸ ਦੇ ਵਜੋਂ ਵੱਖ-ਵੱਖ ਥਾਵਾਂ ਤੇ ਆਪਣਾ ਰੋਸ ਦਾ ਪ੍ਰਗਟਾਵਾ ਕੀਤਾ ਗਿਆ। ਮਾਣਯੋਗ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਤੇ ਵਿਜੇ ਸਾਂਪਲਾ ਜੀ, ਜਿਹੜੇ ਸਾਬਕਾ ਐਸਸੀ ਕਮਿਸ਼ਨ ਭਾਰਤ ਦੇ ਚੇਅਰਮੈਨ ਰਹੇ ਨੇ, ਉਹਨਾਂ ਨੂੰ ਵੀ ਜਿਹੜੀ ਉਹਨਾਂ ਦੇ ਨਾਮ ਤੇ ਵੀ ਜਿਹੜੀ ਇਸ ਆਡੀਓ ਦੇ ਵਿੱਚ ਧਮਕੀ ਦਿੱਤੀ ਗਈ ਆ ਕਿ ਜਿਨ੍ਹਾਂ ਨੇ ਇਸ ਆਵਾਜ਼ ਨੂੰ ਬੁਲੰਦ ਕੀਤਾ, ਚੱਕਿਆ, ਜਿਹੜੇ ਉਸ ਸਟੈਚੂ ਤੇ ਗਏ ਨੇ, ਇਹਨਾਂ ਨੂੰ ਵੀ ਅਸੀਂ ਦੇਖਾਂਗੇ, ਧਮਕੀ ਦਿੱਤੀ ਹੈ। ਤੇ ਨਾਲ ਵੀ ਕਿਹਾ ਕਿ ਜਿਹੜਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦਾ ਨੁਕਸਾਨ ਕਰੇਗਾ, ਉਹਨੂੰ ਗਿਆਰਾਂ ਲੱਖ ਰੁਪਈਆ ਇਨਾਮ ਦਿੱਤਾ ਜਾਏਗਾ। ਤੇ ਪੂਰੇ ਪੰਜਾਬ ਨਹੀਂ, ਭਾਰਤ ਦੇ ਵਿੱਚੋਂ ਲੋਕਾਂ ਦੇ ਵਿੱਚ ਜਿੱਥੇ ਰੋਸ ਹੈ, ਉੱਥੇ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਇਸ ਪੰਨੂ ਨੂੰ ਕਿ ਇੱਕ ਵਾਰ ਤੁਸੀਂ ਆ ਕੇ ਤੇ ਇੱਧਰ ਦੇਖੋ। ਬਾਹਰ ਗਿੱਦੜ ਭਬਕੀਆਂ ਜਿਹੜੀਆਂ ਬਾਹਰੋਂ ਤਾਂ ਕੋਈ ਵੀ ਬੋਲ ਸਕਦਾ, ਤੇ ਅੱਜ ਜਿਹੜੀਆਂ ਗਿੱਦੜ ਭਬਕੀਆਂ ਦੇ ਜਿਹੜਾ ਜਵਾਬ ਹੈ, ਜਿਹੜੀ ਗੱਲ ਹੈ, ਜੋ ਅੱਜ ਪੰਨੂ ਸਾਹਿਬ ਨੇ ਜੋ ਕਿਹਾ, ਪੰਨੂ ਨੇ ਜੋ ਕਿਹਾ ਹੈਗਾ, ਇਹਦੇ ਸੰਬੰਧ ਚ ਸਰਪੰਚ ਸਾਹਿਬ ਨੇ, ਸਰਬਜੀਤ ਸਿੰਘ ਸਰਪੰਚ ਭੱਟੀਆਂ ਤੋਂ ਕੀ ਕਹਿਣਾ ਚਾਹੁੰਦੇ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਸਰਪੰਚ ਸਾਹਿਬ, ਜੈ ਗੁਰਦੇਵ ਜੀ।
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭਾਰਤ।
ਜੈ ਭੀਮ, ਜੈ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਇਸ ਪੰਨੀ ਪੰਨੂ ਦੇ ਵੱਲੋਂ ਵਾਰ-ਵਾਰ ਸ਼ਰਾਰਤ ਕੀਤੀ ਜਾ ਰਹੀ ਹੈ? ਵੈਸੇ ਤਾਂ ਉਹ ਅਖੌਤੀ ਖਾਲਿਸਤਾਨੀ, ਮਤਲਬ ਸਿੱਖ ਲੱਗਦਾ ਨਹੀਂ ਹੈ, ਸਿਰ ਤੇ ਰੁਮਾਲ ਬੰਨਿਆ, ਦਸਤਾਰ ਨਹੀਂ ਸਜਾਈ, ਜੇ ਪੱਗ ਵੀ ਕਟਿੰਗ ਕੀਤੀ ਲੱਗਦੀ ਹੈ। ਤੇ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਇੱਥੇ ਦਾ ਆਵਾਮ ਆ, ਪੰਜਾਬ ਦਾ, ਭਾਰਤ ਦਾ ਜਿਹੜੇ ਵਾਸੀ ਆ, ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਆਪਸੀ ਜਿਹੜਾ ਭਾ ਭਾਈਚਾਰਾ ਸਾਂਝ ਜਿਹੜੀ ਆ ਬਣਾ ਕੇ ਰੱਖੋ, ਕਿਉਂਕਿ ਇਹ ਸ਼ਰਾਰਤੀ ਅਨਸਰ ਜਿਹੜੇ ਜਿਹੜੇ ਇੱਥੇ ਆ ਨਹੀਂ ਸਕਦੇ, ਉਹ ਬਾਹਰ ਬੈਠ ਕੇ ਇੱਥੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਆਪ ਇੱਥੋਂ ਭੱਜ ਗਏ ਆ ਮਾਹੌਲ ਖਰਾਬ ਕਰਕੇ, ਅਤੇ ਉੱਥੇ ਬਾਹਰ ਬੈਠ ਕੇ ਇੱਥੇ ਜਿਹੜੇ ਨੌਜਵਾਨ ਉਹਨਾਂ ਨੂੰ ਗੁੰਮਰਾਹ ਕਰ ਰਹੇ ਆ, ਪੈਸੇ ਦਾ ਲਾਲਚ ਦੇ ਰਹੇ ਆ। ਉਹਨਾਂ ਦੇ ਇਸ ਬਹਿਕਾਵੇ ਵਿੱਚ ਕਦੇ ਨਾ ਆਓ, ਕਿਉਂਕਿ ਉਹ ਸਾਡਾ ਆਪਸੀ ਭਾਈਚਾਰਾ ਅਤੇ ਆਪਣੇ ਘਰ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਕਰਨਾ ਚਾਹੁੰਦੇ ਆ।
ਹੂੰ
ਇਸ ਲਈ ਉਹ ਇੱਦਾਂ ਦੀਆਂ ਜਿਹੜੀਆਂ ਕੋਝੀਆਂ ਸ਼ਰਾਰਤਾਂ ਕਰ ਰਹੇ ਆ। ਕਦੀ ਕਿਸੇ ਸਕੂਲ 'ਤੇ ਸਲੋਗਨ ਲਿਖ ਤੇ, ਕਦੀ ਕਿਤੇ ਲਿਖ ਤੇ। ਅਤੇ ਅੱਗੇ ਤਾਂ ਸੀਗਾ ਵੀ ਉਹ ਹਿੰਦੂ ਤਬਕੇ ਨਾਲ ਥੋੜ੍ਹਾ ਉੱਧਰ ਨੂੰ ਲਿਖਦੇ ਸੀਗੇ। ਹੁਣ ਆਹ ਦੇਖਣ ਆਇਆ ਥੋੜ੍ਹੇ ਦਿਨਾਂ ਤੋਂ ਉਹ ਜਾਣ ਬੁੱਝ ਕੇ ਉਹਨੇ ਦੇਖਿਆ ਵੀ ਉੱਧਰ ਤਾਂ ਗੱਲ ਬਣਦੀ ਨਹੀਂ ਪਈ, ਵੀ ਇਹ ਬਣਦੀ ਨਹੀਂ ਪਈ। ਹੁਣ ਉਹਨੇ ਇੱਕ ਨਵਾਂ ਮੋਟਿਵ ਚਲਾ ਲਿਆ ਵੀ ਡਾਕਟਰ ਭੀਮ ਰਾਓ ਜੀ ਅੰਬੇਦਕਰ ਸਾਹਿਬ ਦੇ ਸਟੈਚੂਆਂ ਨਾਲ ਛੇੜਛਾੜ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦਾ ਨਾਂ ਲੈ ਕੇ ਮੈਂ ਤੁਹਾਨੂੰ ਕੁੱਤਾ ਹੀ ਕਹੂੰਗਾ, ਭੌਂਕਣਾ ਸ਼ੁਰੂ ਕਰ ਦਿੱਤਾ ਉਹਨੇ। ਅਤੇ ਉਹ ਕਈ ਦਿਨਾਂ ਤੋਂ ਭੌਂਕ ਰਿਹਾ ਆ ਅਤੇ ਉਹਨੂੰ ਜਵਾਬ ਵੀ ਉੱਦਾਂ ਦੇ ਮਿਲ ਰਹੇ ਆ ਮੂਹਰਿਓਂ। ਇੱਦਾਂ ਨਹੀਂ ਵੀ ਜਵਾਬ ਨਹੀਂ ਮਿਲ ਰਿਹਾ, ਉਹਨੂੰ ਜਵਾਬ ਵੀ ਮਿਲ ਰਿਹਾ ਹੈ ਉੱਦਾਂ ਦਾ। ਪਰ ਆਪਾਂ ਨੂੰ ਉਸ ਚੀਜ਼ 'ਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ ਵੀ ਉਹ ਆ ਸਾਡੇ ਆਪਸੀ ਭਾਈਚਾਰਕ ਜਿਹੜੀ ਆ ਉਹ ਫੁੱਟ ਪਾਉਣੀ ਚਾਹੁੰਦਾ।
ਤੁਹਾਨੂੰ ਇਦਾਂ ਵੀ ਲੱਗਦਾ ਵੀ ਜਿਵੇਂ ਉਹਦੀ ਪਹਿਲਾਂ ਵੀਡੀਓ ਆਈ ਇਕੱਤੀ ਮਾਰਚ ਦੇ ਸੰਬੰਧ ਦੇ ਵਿੱਚ, ਉਸ ਤੋਂ ਬਾਅਦ ਇੱਕ ਆਡੀਓ ਆਈ, ਇੱਕ ਵੀਡੀਓ ਅੱਜ ਵੀ ਆ ਗਈ ਆ ਜਿਹੜੀ ਆਪਾਂ ਦਰਸ਼ਕਾਂ ਨੂੰ ਹੁਣੇ-ਹੁਣੇ ਦਿਖਾਈ ਹੈ ਤੇ ਆਪਾਂ ਵੀ ਦੇਖੀ ਆ। ਜਿਵੇਂ ਤੁਸੀਂ ਕਿਹਾ ਵੀ ਕੁੱਤਾ ਹੈ ਭੌਂਕਦਾ ਹੈ, ਇਦਾਂ ਵੀ ਲੱਗਦਾ ਵੀ ਜੇ ਠੀਮ ਜ਼ਿਆਦੇ ਮਾਰੋ ਤਾਂ ਜ਼ਿਆਦੇ ਭੌਂਕਦਾ?
ਹਿਸਾਬ ਕਿਤਾਬ ਤਾਂ ਇੱਦਾਂ ਦਾ ਹੀ ਹੋਇਆ ਪਿਆ ਆ ਵੀ ਉਹਨੇ ਥੋੜ੍ਹਾ ਜਿਹਾ ਕੀਤਾ ਤਾਂ ਆਪਾਂ ਉਹਦਾ ਜਿਹੜਾ ਆ ਜਵਾਬ ਇੱਟ ਦਾ ਪੱਥਰ ਨਾਲ ਦਿੱਤਾ।
ਹੂੰ
ਅਤੇ ਪ੍ਰਸ਼ਾਸਨ ਨੇ ਵੀ ਵਧੀਆ ਕੰਮ ਕੀਤਾ ਵੀ ਜਿਹੜੇ ਉਹਨੇ ਸ਼ਰਾਰਤੀ ਅਨਸਰਾਂ ਕੀਤੇ ਆ ਉਹ ਧੌਣ ਤੋਂ ਦਬੋਚ ਲਏ ਫੜ ਕੇ ਅਤੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਕੜੀਆਂ ਧਾਰਾਵਾਂ ਲਾ ਕੇ ਅੰਦਰ ਕੀਤਾ।
ਜੀ ਜੀ
ਅਤੇ ਉਹਦੇ ਨਾਲ ਹੀ ਆਪਣੇ ਇੱਥੇ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਆ ਵੀ ਜਿਹੜੇ ਬਾਬਾ ਸਾਹਿਬ ਦੇ ਬਣਾਏ ਹੋਏ ਕਾਨੂੰਨ ਆ ਉਹ ਦੋਸ਼ੀ ਨੂੰ ਕਦੇ ਵੀ ਬਖਸ਼ਣਗੇ ਨਹੀਂ, ਜਿਹੜਾ ਕੋਈ ਧਰਮ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਕਦੇ ਵੀ ਬਖਸ਼ਣਗੇ ਨਹੀਂ। ਇਸ ਲਈ ਉਹਦੇ ਬਾਹਰ ਦੇ ਜਿਹੜਾ ਬਾਹਰ ਬੈਠਾ ਇੱਥੇ ਮਾਹੌਲ ਖਰਾਬ ਕਰਦਾ, ਉਹਦੇ ਝਾਂਸੇ ਵਿੱਚ ਨਾ ਆਓ।
ਸਰਪੰਚ ਸਾਹਿਬ, ਝਾਂਸੇ ਦੀ ਤੁਸੀਂ ਗੱਲ ਕੀਤੀ ਹੈ। ਦੇਖੋ, ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ, ਬੋਧੀ ਸਾਰੇ ਹੀ ਭਾਰਤ ਦੇ ਵਿੱਚ ਬੜੇ ਪਿਆਰ ਪ੍ਰੇਮ ਨਾਲ ਰਹਿੰਦੇ ਆ। ਕਿਸੇ ਦਾ ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਧਰਮ ਹੈ, ਕੀ ਕਿਹੜੀ ਜਾਤ ਹੈ, ਕਿਹਦਾ ਗੋਤ ਹੈ। ਹੁਣ ਤਾਂ ਹੈ ਹੀ ਨਹੀਂ ਕੋਈ। ਸਾਰੇ ਬੜੇ ਪਿਆਰ ਪ੍ਰੇਮ ਨਾਲ ਰਹਿੰਦੇ। ਸਿੱਖ ਭਾਈਚਾਰਾ ਸਾਰਿਆਂ ਦੇ ਨਾਲ ਕੋਈ ਹੈ ਹੀ ਨਹੀਂ ਹੈ ਵਿਤਕਰਾ ਇਦਾਂ ਦਾ, ਕੋਈ ਕਿਸੇ ਕਿਸਮ ਦੀ ਖਟਾਸ ਨਹੀਂ ਹੈਗੀ। ਪਰ ਇਦਾਂ ਦੇ ਜਿਹੜੇ ਸ਼ਰਾਰਤੀ ਹੈਗੇ ਆ, ਉਹ ਇਦਾਂ ਦਾ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰਦੇ ਆ, ਖਾਸ ਕਰਕੇ ਜਿਹੜੀ ਜਿਹੜੀ ਨਸ਼ਿਆਂ ਤੇ ਲੱਗੀ ਪੀੜ੍ਹੀ ਹੈ ਜਾਂ ਜਿਹੜੀ ਬੇਰੁਜ਼ਗਾਰ ਪੀੜ੍ਹੀ ਹੈ, ਕਿਤੇ ਨਾ ਕਿਤੇ ਬਹਿਕਾਵੇ ਦੇ ਵਿੱਚ ਜਾਂ ਲਾਲਚ ਵਿੱਚ ਆ ਕੇ ਉਹਦੇ ਉਹਨਾਂ ਦੇ ਕਹਿਣ ਤੇ, ਜਿਵੇਂ ਇਹ ਨੌਜਵਾਨ ਜਿਹੜੇ ਫੜੇ ਵੀ ਆ ਫਿਲੌਰ ਦੇ ਮਾਮਲੇ ਵਿੱਚ, ਇਸ ਤਰ੍ਹਾਂ ਲੱਗਦਾ ਜਿਵੇਂ ਬੇਰੁਜ਼ਗਾਰੀ ਦੇ ਸਤਾਏ ਹੋਣ ਜਾਂ ਗਰੀਬ ਪਰਿਵਾਰ ਦੇ ਹੋਣ, ਵੀ ਕਿਤੇ ਪੈਸਿਆਂ ਦੇ ਵਿੱਚ ਲਾਲਚ ਵਿੱਚ ਆ ਗਏ। ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਝਾਂਸੇ ਵਿੱਚ ਆਉਂਦਾ ਹੀ ਅਸਲ 'ਚ ਗਰੀਬ ਆ, ਰਗੜਿਆ ਹੀ ਗਰੀਬ ਹਰੇਕ ਪਾਸੇ ਜਾ ਰਿਹਾ ਆ। ਇਹ ਕੋਈ ਉਹਨਾਂ ਦਾ ਆਪਣਾ ਦਿਮਾਗੀ ਸੋਚਿਆ ਸਮਝਿਆ ਪਲਾਨ ਨਹੀਂ ਸੀਗਾ ਵੀ ਅਸੀਂ ਬਾਬਾ ਸਾਹਿਬ ਦੇ ਸਟੈਚੂ ਨਾਲ ਕਰਨਾ। ਸ਼ਾਇਦ ਉਹਨਾਂ ਨੂੰ ਤਾਂ ਮੇਰੇ ਖਿਆਲ ਨਾਲ ਉੱਥੇ ਤੱਕ ਨੌਲੇਜ ਹੀ ਨਾ ਹੋਵੇ ਵੀ ਬਾਬਾ ਸਾਹਿਬ ਕਿਹੜੀ ਸ਼ਖਸੀਅਤ ਆ, ਜਿਹੜੇ ਸ਼ਰਾਰਤੀ ਅਨਸਰ ਸ਼ਰਾਰਤ ਕਰਕੇ ਗਏ ਆ। ਸਿਰਫ ਉਹਨਾਂ ਨੇ ਕੀਤਾ ਆ ਕੁਝ ਪੈਸਿਆਂ ਦੀ ਖਾਤਰ। ਬੇਰੁਜ਼ਗਾਰੀ ਜਿਹੜੀ ਆ ਸਾਡੇ ਜਿਹੜੀ ਸਰਕਾਰਾਂ ਆ ਉਹਨਾਂ ਦੀ ਦੇਣ ਆ ਇਹ ਜਿਹੜੀ ਬੇਰੁਜ਼ਗਾਰੀ ਆ। ਸਭ ਤੋਂ ਵੱਡੀ ਨੌਜਵਾਨਾਂ ਨੂੰ ਇਹੀ ਅਪੀਲ ਆ ਵੀ ਤੁਸੀਂ ਅੱਧੀ ਖਾ ਲਓ, ਪਰ ਇੱਦਾਂ ਦੇ ਕਰਪਟ ਬੰਦੇ ਦਿਆਂ ਦੇ ਸੰਪਰਕ ਵਿੱਚ ਨਾ ਆਓ, ਕਿਉਂਕਿ ਕਾਨੂੰਨੀ ਸ਼ਿਕੰਜਾ ਜਦੋਂ ਕੱਸ ਹੁੰਦਾ ਆ ਫਿਰ ਇਹ ਇਹਨਾਂ ਨੇ ਤੁਹਾਡੇ ਮਗਰ ਨਹੀਂ ਖੜ੍ਹਨਾ।
ਹਾਂ, ਹੂੰ
ਇਸ ਲਈ ਨੌਜਵਾਨ ਨੂੰ ਇਹੀ ਅਪੀਲ ਆ ਵੀ ਇੱਦਾਂ ਦੇ ਕਿਸੇ ਵੀ ਝਾਂਸੇ ਵਿੱਚ ਨਾ ਆਓ, ਇੱਦਾਂ ਦੀ ਕੋਈ ਵੀ ਸ਼ਰਾਰਤ ਨਾ ਕਰੋ ਵੀ ਜਿਹਦੇ ਨਾਲ ਕਿਸੇ ਸਮਾਜ ਦੇ ਵਿੱਚ ਵੰਡੀ ਪਵੇ।
ਬਿਲਕੁਲ। ਸਰਪੰਚ ਸਾਹਿਬ, ਸਾਡੇ ਧਰਮ ਸਾਂਝਾ, ਸਾਡੇ ਵਿਆਹ ਸ਼ਾਦੀ 'ਚ ਰਸਮਾਂ ਸਾਂਝੀਆਂ, ਸਾਡੇ ਖੁਸ਼ੀ ਤੇ ਗਮੀ ਤੇ ਰਸਮਾਂ ਸਾਂਝੀਆਂ। ਅਸੀਂ ਰੋਜ਼ ਇੱਕ ਦੂਜੇ ਦੇ ਮਰੇ ਤੇ ਜੰਮੇ ਤੇ ਜਾਂਦੇ ਹਾਂ, ਖੁਸ਼ੀ ਦੇ ਵਿੱਚ, ਵਿਆਹ ਸ਼ਾਦੀ ਦੇ ਵਿੱਚ ਜਾਂਦੇ ਹਾਂ। ਸਿੱਖ ਤੇ ਦਲਿਤ ਨੂੰ ਕਿਤੇ ਨਾ ਕਿਤੇ ਲੜਾਉਣ ਦੀ ਕੋਸ਼ਿਸ਼ ਕੀਤੀ ਲੱਗਦੀ ਇੱਦਾਂ ਲੱਗਦਾ ਤੁਹਾਨੂੰ?
ਨਹੀਂ ਜੀ, ਹੋ ਹੀ ਇਹ ਰਿਹਾ ਹੈ ਜੀ, ਹੋ ਹੀ ਇਹ ਰਿਹਾ ਆ ਵੀ ਉਹਨਾਂ ਨੂੰ ਜਿਹੜੇ ਬਾਹਰ ਬੈਠੇ ਉਹਨਾਂ ਨੂੰ ਇੱਥੇ ਦੇ ਮਾਹੌਲ ਚਾਲ ਦਾ ਨਹੀਂ ਪਤਾ ਹੈਗਾ।
ਹਾਂ
ਅਸੀਂ ਤਾਂ ਇੱਥੇ ਆਪਸੀ ਭਾਈਚਾਰਾ ਇੱਕ ਆ,
ਹਾਂਜੀ, ਬਿਲਕੁਲ।
ਸਾਡੀਆਂ ਰਸਮਾਂ ਸਾਂਝੀਆਂ, ਸਾਡੇ ਵਿਆਹਾਂ ਸ਼ਾਦੀਆਂ 'ਚ ਇੱਕ ਦੂਜੇ ਦੇ ਆਉਂਦੇ ਜਾਂਦੇ ਆ, ਸਾਡਾ ਸਭ ਕੁਝ ਸਾਂਝਾ, ਸਾਡੇ ਗੁਰੂ ਗ੍ਰੰਥ ਸਾਹਿਬ ਸਾਡੇ ਇੱਕ।
ਗੁਰੂ ਗ੍ਰੰਥ ਸਾਹਿਬ ਇੱਕ, ਸਾਡੇ ਗੁਰੂ ਸਾਹਿਬ ਇੱਕ
ਦੇਖੋ ਜੀ, ਉਹ ਉਹ ਗੁਰੂ ਦਾ ਸ਼ਿਸ਼ ਤਾਂ ਜਿਹੜਾ ਬਾਹਰ ਬੈਠਾ ਸ਼ੈਤਾਨ ਆ ਉਹ ਹੈ ਹੀ ਨਹੀਂ, ਕਿਉਂਕਿ ਇੱਕ ਤਾਂ ਜੇ ਉਹ ਆਪਣੇ ਆਪ ਨੂੰ ਸਿੱਖ ਕਹਿੰਦਾ, ਸਿੱਖ ਦੇ ਭੇਸ 'ਚ ਉਹ ਹੈ ਨਹੀਂ ਗਾ, ਕਿਉਂਕਿ ਉਹਨੂੰ ਤਾਂ ਦਸਤਾਰ ਵੀ ਮੇਰੇ ਖਿਆਲ ਨਾਲ ਬੰਨ੍ਹਣੀ ਨਹੀਂ ਆਉਂਦੀ।
ਜੀ। ਹੂੰ
ਜਦੋਂ ਵੀ ਉਹਦੀ ਕਿਸੇ ਤੁਸੀਂ ਫੋਟੋ ਕੋਈ ਉਹ ਦੇਖੋਗੇ ਤਾਂ ਉਹਨੇ ਉਹ ਕਾਲੇ ਰੰਗ ਦਾ ਰੁਮਾਲਾ ਬੰਨ੍ਹਿਆ ਹੁੰਦਾ ਆ ਬਸ।
ਤੇ ਉਹ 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 ਕਿੱਥੇ ਇਹ ਸਿੱਖ ਦੀ ਗੱਲ ਕਰ ਲੂਗਾ, ਕਿੱਥੇ ਗੁਰੂ ਦੀ ਗੱਲ ਕਰ ਲੂਗਾ? ਇਹ ਤਾਂ ਸਿਰਫ ਉਹ ਸਮਾਜ ਦੇ ਵਿੱਚ ਅੱਗ ਲਾਉਣੀ ਚਾਹੁੰਦਾ ਆ, ਤਮਾਸ਼ਾ ਦੇਖਣਾ ਚਾਹੁੰਦਾ। ਪਰ ਉਹ ਉਹਦਾ ਮਨਸੂਬਿਆਂ 'ਤੇ ਜਿੰਨਾ ਚਿਰ ਸਾਡੇ 'ਤੇ ਗੁਰੂ ਗ੍ਰੰਥ ਸਾਹਿਬ ਦੀ ਓਟ ਆ, ਸਾਡਾ ਬਾਬਾ ਸਾਹਿਬ ਦਾ ਸੰਵਿਧਾਨ ਇੱਥੇ ਆ, ਉੱਦਾਂ ਦੀ ਅੱਗ ਇੱਥੇ ਉਹਦੇ ਕਹਿਣ 'ਤੇ ਲੱਗ ਨਹੀਂ ਸਕਦੀ।
ਹਾਂ, ਜਦੋਂ ਜਿਵੇਂ ਆਪਣੀ ਵੀਡੀਓ ਵੀ ਇਹ ਚੱਲੇਗੀ ਜਾਂ ਚੱਲ ਰਹੀ ਹੈ ਫੇਸਬੁੱਕ ਤੇ, YouTube ਤੇ, ਸੋਸ਼ਲ ਮੀਡੀਆ ਤੇ, ਕਈ ਵਾਰ ਉਹਦੇ ਕਹਿਣ ਤੇ ਕਈ ਸਿਆਣੇ ਬੰਦੇ ਵੀ ਕਮੈਂਟਸ ਜਿਹੜੇ ਆ ਉਹ ਖਾਲਿਸਤਾਨ ਜਿੰਦਾਬਾਦ ਜਾਂ ਪਤਵੰਤ ਸਿੰਘ ਪੰਨੂ ਜਿੰਦਾਬਾਦ, ਇੱਦਾਂ ਦੇ ਸ਼ਰਾਰਤੀ ਜਿਹੜੇ ਉਹ ਲਿਖਦੇ, ਜਿਹੜੇ ਜਿੰਦਾਬਾਦ ਲਿਖਣਗੇ ਤਾਂ ਮਤਲਬ ਉਹ ਸਿਆਣੇ ਹੋਣਗੇ, ਇੰਟੈਲੀਜੈਂਟ, ਪੜ੍ਹੇ ਲਿਖੇ ਹੋਣਗੇ। ਇੱਕ ਪਾਸੇ ਸ਼ਰਾਰਤੀ ਉਹ ਜਿਹੜੇ ਸ਼ਰਾਰਤ ਜਿਨ੍ਹਾਂ ਨੇ ਪੈਸੇ ਲੈ ਕੇ ਕੀਤਾ, ਇੱਕ ਫੇਸਬੁੱਕ ਤੇ ਕਮੈਂਟਸ ਜਿਹੜੇ ਕਰਦੇ ਨੇ ਉਹਨਾਂ ਦੀ ਜਦੋਂ ਅਸੀਂ ਉਹਨਾਂ ਦਾ ਬਾਇਓਡਾਟਾ ਵੀ ਦੇਖਦੇ ਹਾਂ ਫੇਸਬੁੱਕ ਤੇ, ਉਹ ਮੈਚੁਰ ਲੱਗਦੇ ਹੁੰਦੇ ਆ ਵੀ ਕਿਤੇ ਨਾ ਕਿਤੇ ਪੜ੍ਹੇ ਲਿਖੇ। ਕੀ ਕਹਿਣਾ ਚਾਹੋਗੇ ਵੀ ਆਓ ਆਪਾਂ ਭਾਈਚਾਰਾ ਜਿਹੜਾ ਉਹਨੂੰ ਮਜ਼ਬੂਤ ਕਰੀਏ?
ਦੇਖੋ ਜੀ, ਭਾਈਚਾਰਕ ਸਾਂਝ ਜਿਹੜੀ ਆ ਮਜ਼ਬੂਤ ਰੱਖਣੀ ਚਾਹੀਦੀ ਹੈ, ਕਿਉਂਕਿ ਸਮਾਜ ਕਿਸੇ ਸਮਾਜ ਨੂੰ ਵੱਖਰਾ ਕਰਕੇ ਟਾਰਗੇਟ ਕਰਕੇ ਆਪਾਂ ਗੁਰੂਆਂ ਦਾ ਫਲਸਫਾ ਨਹੀਂ ਲਿਆ ਸਕਦੇ।
ਹੂੰ ਹਾਂ ਹਾਂ ਜੀ।
ਜੇ ਉਹ ਖਾਲਿਸਤਾਨ ਦੀ ਗੱਲ ਕਰਦੇ ਆ ਤੇ ਉਹ ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਪਹਿਲਾਂ ਤਾਂ ਉਹ ਦੱਸਣ ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ।
ਹੂੰ
ਕੀ ਉਹ ਉਸ ਖਾਲਿਸਤਾਨ ਦੀ ਗੱਲ ਕਰਦੇ ਆ ਵੀ ਉੱਥੇ ਇਕੱਲੇ ਸਿੱਖਾਂ ਨੇ ਰਹਿਣਾ? ਸਿੱਖ ਤਾਂ ਖਾਲਿਸਤਾਨ ਮੰਗਦਾ ਹੀ ਨਹੀਂ। ਜਿਹੜੇ ਸਿੱਖ ਆ ਉਹ ਤਾਂ ਭਾਈਚਾਰਕ ਸਾਂਝ 'ਚ ਰਹਿਣਾ ਚਾਹੁੰਦੇ ਆ। ਉਹ ਮੁਸਲਮਾਨਾਂ ਨਾਲ, ਹਿੰਦੂਆਂ ਨਾਲ, ਸਾਰਿਆਂ ਨਾਲ ਪਿਆਰ ਬਣਾ ਕੇ, ਆਪਸੀ ਭਾਈਚਾਰਾ ਬਣਾ ਕੇ ਰਹਿਣਾ ਚਾਹੁੰਦੇ ਆ। ਤੇ ਉਹਦੇ ਥੱਲੇ ਜੇ ਗੁਰਪਤਵੰਤ ਪੰਨੂ ਜਿੰਦਾਬਾਦ ਦੇ ਨਾਅਰੇ ਲੱਗਦੇ ਆ ਤੇ ਥੱਲੇ ਮੁਰਦਾਬਾਦ ਦੇ ਨਾਅਰੇ ਵੀ ਹੁੰਦੇ ਆ ਜੀ।
ਹੂੰ
ਉਹ ਵੀ ਸਿੱਖਾਂ ਦੀਆਂ ਆਈਡੀਆਂ ਹੁੰਦੀਆਂ, ਮੈਂ ਬਹੁਤ ਚੈੱਕ ਕੀਤੀਆਂ ਕਈ ਵਾਰੀ, ਉਹ ਵੀ ਸਿੱਖਾਂ ਦੀਆਂ ਹੁੰਦੀਆਂ, ਉਹ ਵੀ ਗੁਰੂ ਦੇ ਸਿੱਖ ਆ।
ਹੂੰ
ਕਦੇ ਜਿਹੜੇ ਤਖਤ ਆ ਉਹਨਾਂ ਤੋਂ ਕਿਤੇ ਗੁਰਪਤਵੰਤ ਪੰਨੂ ਦਾ ਆ, ਗੁਰਪਤਵੰਤ ਪੰਨੂ ਜਿਹੜਾ ਇਹਨੂੰ ਤਾਂ ਮੈਂ ਤਾਂ ਕੁੱਤਾ ਹੀ ਕਹਿੰਦਾ ਨਾ, ਉਹਦਾ ਕਿਤੇ ਉਹਨਾਂ ਨੇ ਨਾਂ ਲੈ ਕੇ ਕਿਹਾ ਵੀ ਇਹ ਸਾਡਾ ਉਹ ਸਿੱਖ ਆ ਜੀ, ਇਹਦਾ ਕਹਿਣਾ ਮੰਨੋ?
ਹਾਂਜੀ,
ਨਹੀਂ ਕਿਹਾ, ਕਿਉਂਕਿ ਉਹ ਉੱਥੋਂ ਭਾਈਚਾਰਕ ਸਾਂਝਤਾ ਦਾ ਸੰਦੇਸ਼ ਦਿੱਤਾ ਜਾਂਦਾ ਆ ਤੇ ਉਹ ਹੀ ਦਿੱਤਾ ਜਾਂਦਾ, ਉਹੀ ਸਾਡੇ ਜੋ ਸਾਡੇ ਤਖਤ ਕਹਿੰਦੇ ਆ ਅਸੀਂ ਉਹਨਾਂ ਨੂੰ ਹੀ ਮੰਨਣਯੋਗ ਮੰਨਦੇ।
ਬਿਲਕੁਲ ਜੀ। ਇਹ ਬਹੁਤ ਸ਼ਾਬਾਸ਼ ਹੈ ਕਿ ਕਿਸੇ ਵੀ ਸਿੱਖ ਜਥੇਬੰਦੀ ਦੇ ਵੱਲੋਂ ਇਹਦੇ ਹੱਕ ਦੇ ਵਿੱਚ ਕੋਈ ਗੱਲ ਨਹੀਂ ਕੀਤੀ।
ਨਹੀਂ ਕੀਤੀ ਜੀ ਕਿਸੇ ਵੀ ਜਥੇਬੰਦੀ ਨੇ
ਦੂਜੀ ਗੱਲ ਇਹ, ਜਿੱਥੇ ਜਿੱਥੇ ਪ੍ਰੋਟੈਸਟ ਹੋਏ ਆ ਉੱਥੇ ਸਗੋਂ ਸਿੱਖ ਜਥੇਬੰਦੀਆਂ ਨਿਹੰਗ ਬਾਣੇ ਦੇ ਵਿੱਚ ਵੀ, ਫੌਜ ਵੀ, ਉਹਨਾਂ ਨੇ ਆ ਕੇ ਪ੍ਰੋਟੈਸਟ ਦਾ ਹਿੱਸਾ ਬਣੇ ਔਰ ਉਹਨਾਂ ਨੇ ਪੰਨੂ ਦਾ ਵਿਰੋਧ ਕੀਤਾ।
ਵਿਰੋਧ ਕੀਤਾ ਜੀ।
ਤੇ ਉੱਥੇ ਹੀ ਸਾਡੇ ਸਮਾਜ ਨੂੰ ਵੀ ਇਹ ਚਾਹੀਦਾ ਕਿ ਅਸੀਂ ਆਪਾਂ ਏਕਤਾ ਦਿਖਾਈਏ। ਇੱਕ ਤਾਜੀ ਤਾਜੀ ਵੀ ਆਡੀਓ ਆਈ ਹੈ ਜਿਹਦੇ ਵਿੱਚ ਇਹ ਕਿਹਾ ਕਿ ਚੌਦਾਂ ਅਪ੍ਰੈਲ ਤੱਕ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂਜ਼ ਦਾ ਨੁਕਸਾਨ ਕੀਤਾ ਜਾਏ, ਉਹਦੇ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਜਾਣਗੇ, ਲਿਖਣ ਵਾਲੇ ਨੂੰ ਗਿਆਰਾਂ ਲੱਖ ਰੁਪਈਆ ਵੀ ਦਿੱਤਾ ਜਾਊਗਾ।
ਦੇਖੋ ਜੀ, ਮੈਂ ਤਾਂ
ਚੌਦਾਂ ਤੇ ਚਾਰ ਕੁ ਦਿਨ ਰਹਿ ਗਏ ਬਾਕੀ।
ਦੇਖੋ ਜੀ ਆਪਾਂ ਤਾਂ ਕਹਿਣਾ ਚਾਹੁੰਦੇ ਹਾਂ, ਵੈਸੇ ਤਾਂ ਕਾਨੂੰਨ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਬਣਦੀ ਆ ਵੀ ਜਿਹਨੇ ਉਹਨੇ ਬਾਹਰੋਂ ਇਹ ਸ਼ਰਾਰਤ ਕੀਤੀ ਆ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ, ਅਮਿਤ ਸ਼ਾਹ ਜਿਹੜੇ ਸਾਡੇ ਗ੍ਰਹਿ ਮੰਤਰੀ ਆ ਉਹਦੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜਾ ਬਾਹਰ ਬੈਠ ਕੇ ਸਾਡੇ ਮੁਲਕ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਆ, ਉਹਨੂੰ ਪਟਾ ਪਾ ਕੇ ਇੱਥੇ ਲਿਆ ਕੇ ਇੱਥੇ ਬੰਨਿਆ ਜਾਵੇ ਤੇ ਜਿਹੜੇ ਇੱਥੇ ਉਹਦਾ ਕਹਿਣਾ ਮੰਨਦੇ ਆ ਜਾਂ ਉਹਨੂੰ ਜਿੰਦਾਬਾਦ ਲਿਖਦੇ ਆ ਸ਼ਰਾਰਤੀ ਅਨਸਰ, ਉਹਨਾਂ ਨੂੰ ਵੀ ਪਤਾ ਲੱਗ ਜਾਵੇ ਵੀ ਕਾਨੂੰਨ ਦੀ ਤਾਕਤ, ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਦੀ ਤਾਕਤ ਕੀ ਆ।
ਹੂੰ
ਤੇ ਦੂਜੀ ਗੱਲ ਇਹ ਆ ਵੀ ਗੱਲ ਚੌਦਾਂ ਤਰੀਕ ਦੀ ਜਿਹੜੀ ਉਹ ਕਰਦੇ ਆ, ਤੇ ਜਿਸ ਤਰ੍ਹਾਂ ਫਿਲੌਰ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਬਾਬਾ ਸਾਹਿਬ ਦੇ ਸਟੈਚੂ ਦਾ ਜਿਹੜਾ ਸ਼ੀਸ਼ਾ ਉਹਦੇ ਉੱਤੇ ਜਿਹੜੀ ਭੱਦੀ ਚੇਤਾਵਨੀ ਜਾਂ ਸਲੋਗਨ ਜਿਹੜੇ ਲਿਖੇ, ਉਹਦੇ ਵਿਰੋਧ ਦੇ ਵਿੱਚ ਹਜ਼ਾਰਾਂ ਬੰਦਾ ਤੇ ਉੱਥੇ ਧਰਨਾ ਲੱਗ ਗਿਆ ਤੇ ਪੁਲਿਸ ਪ੍ਰਸ਼ਾਸਨ ਨੂੰ ਤਗੜੇ ਸ਼ਬਦਾਂ ਵਿੱਚ ਕਹਿ ਕੇ ਚੇਤਾਵਨੀਆਂ ਦੇ ਕੇ ਤੇ ਉਹਨਾਂ ਤੇ ਜਿਹੜੀ ਕਾਰਵਾਈ ਕਰਾਈ ਤੇ ਪੁਲਿਸ ਨੂੰ ਮਜਬੂਰ ਹੋ ਗਈ, ਢਿੱਲੀ ਕਾਰਗੁਜ਼ਾਰੀ ਨਹੀਂ ਹੋਈ, ਉਹਨਾਂ ਮਜਬੂਰ ਹੋ ਗਈ ਪੁਲਿਸ, ਉਹਨਾਂ ਨੂੰ ਐ ਨੂੰ ਪੂਰੀ ਰੇਕੀ ਕਰਕੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਜਿੰਨਾ ਤੱਕ ਉਹ ਭੇਜੇ ਨਹੀਂ, ਓਨਾ ਚਿਰ ਜਿਹੜੇ ਬਾਬਾ ਸਾਹਿਬ ਭੀਮ ਰਾਓ ਜੀ ਦੇ ਪੈਰੋਕਾਰ ਆ ਉਹ ਪਿੱਛੇ ਨਹੀਂ ਹਟੇ।
ਹੂੰ ਬਿਲਕੁਲ
ਤੇ ਅਸੀਂ ਵੀ ਉੱਧਰ ਨਾਲ ਸੀਗੇ ਤੇ ਉਹਨਾਂ ਦੀ ਸ਼ਾਨ ਦੇ ਵਿੱਚ, ਉਹਨਾਂ ਦੇ ਸਨਮਾਨ ਦੇ ਵਿੱਚ ਕੈਂਡਲ ਮਾਰਚ ਪੂਰੇ ਫਿਲੌਰ ਦੇ ਵਿੱਚ ਬਹੁਤ ਭਾਰੀ ਗਿਣਤੀ ਦੇ ਵਿੱਚ ਕੀਤਾ ਤੇ ਪੂਰਾ ਰੋਸ ਵੀ ਜ਼ਾਹਰ ਕੀਤਾ ਵੀ ਪ੍ਰਸ਼ਾਸਨ ਤੇ ਵੀ, ਪਰ ਪ੍ਰਸ਼ਾਸਨ ਨੇ ਬਹੁਤ ਫੁਰਤੀ ਦਿਖਾਉਂਦੇ ਹੋਏ ਉਹਨਾਂ ਨੂੰ ਜਿਹੜਾ ਆ ਕਾਬੂ ਕਰ ਲਿਆ।
ਜੀ।
ਤੇ ਗੱਲ ਤਾਂ ਸਮਝਣ ਦੀ ਫੇਰ ਉੱਥੇ ਆ ਜਾਂਦੀ ਆ ਵੀ ਸਾਡਾ ਜਿਹੜੇ ਉਹ ਹੈਗੇ ਕੌਣ ਸੀ, ਇੱਥੇ ਦੇ ਗਰੀਬ ਤਬਕੇ ਦੇ।
ਹਾਂ ਬਿਲਕੁਲ
ਗੱਲ ਤਾਂ ਉੱਥੇ ਆ ਜਾਂਦੀ ਆ ਵੀ ਉਹ ਆਰਥਿਕ ਪੱਖੋਂ ਟੁੱਟੇ ਹੋਏ ਸੀ, ਉਹਨਾਂ ਤੋਂ ਉਹ ਮਜਬੂਰੀ 'ਚ ਕਰ ਬੈਠੇ, ਹੁਣ ਸਾਰੀ ਉਮਰ ਜੇਲ੍ਹ 'ਚ ਲੰਘ ਜਾਣੀ ਉਹਨਾਂ ਦੀ, ਉਹ ਉਹ ਕੀ ਕਰਨਗੇ।
ਕਰਵਾਇਆ ਗਿਆ, ਕਰਵਾਇਆ ਗਿਆ। ਜੀ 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 ਬਿਲਕੁਲ।
ਤੇ ਗੱਲ ਤਾਂ ਇਹ ਆ ਵੀ ਜਿਹੜੇ ਜਿੰਦਾਬਾਦ ਦੇ ਨਾਅਰੇ ਲਿਖਦੇ ਆ ਉਹ ਵੀ ਨਾ ਕਿਤੇ ਨਾ ਕਿਤੇ ਭੜਕੇ ਹੋਏ ਆ, ਉਹ ਵੀ ਕਿਤੇ ਨਾ ਕਿਤੇ ਭਟਕੇ ਹੋਏ ਆ। ਬਾਕੀ ਗੱਲ ਚੌਦਾਂ ਤਰੀਕ ਦੀ, ਚੌਦਾਂ ਤਰੀਕ ਨੂੰ ਬਾਬਾ ਸਾਹਿਬ ਦੇ ਪੈਰੋਕਾਰ ਇੰਨੇ ਮਾੜੇ ਨਹੀਂ ਹੈਗੇ ਵੀ ਕੋਈ ਚੈਲੰਜ ਕਰਕੇ, ਕੋਈ ਬਾਹਰ ਬੈਠਾ ਚੈਲੰਜ ਕਰਕੇ ਉਹਨਾਂ ਦੇ ਬੁੱਤਾਂ ਨੂੰ ਕੋਈ ਛੇੜ ਜਾਊਗਾ। ਅਸੀਂ ਇਹ ਗੱਲ ਇਕੱਲੀ ਪੁਲਿਸ 'ਤੇ ਨਹੀਂ ਛੱਡ ਦੇਣੀ, ਕਾਨੂੰਨ 'ਤੇ ਨਹੀਂ ਛੱਡ ਦੇਣੀ ਵੀ ਉਹ ਆਉਣ, ਅਸੀਂ ਕਾਨੂੰਨ ਦੇ ਸਹਾਰੇ ਬੈਠੇ ਹਾਂ ਵੀ ਪੁਲਿਸ ਵਾਲੇ ਨੇ ਆਪ ਹੀ ਰਾਖੀ ਕਰ ਲੈਣੀ, ਅਸੀਂ ਘਰੇ ਬੈਠੇ ਹਾਂ। ਅਸੀਂ ਚੌਦਾਂ ਤਰੀਕ ਨੂੰ ਚੌਵੀ ਘੰਟੇ ਅਸੀਂ ਫਿਲੌਰ ਦੇ ਨੇੜੇ ਹਾਂ, ਅਸੀਂ ਫਿਲੌਰ ਬਾਬਾ ਸਾਹਿਬ ਦੇ ਬੁੱਤ ਦੇ ਕੋਲ ਚੌਵੀ ਘੰਟੇ ਉੱਥੇ ਹੀ ਰਹਿਣਾ ਆ।
ਅੱਛਾ ਜੀ।
ਇਹ ਪ੍ਰਣ ਕਰ ਲਿਆ ਮੇਰੇ ਨੌਜਵਾਨ ਸਾਥੀਆਂ ਨੇ, ਅਸੀਂ ਫਿਲੌਰ ਦੇ ਬਹੁਤ ਸਾਰੇ ਜਿਹੜੇ ਨੌਜਵਾਨ ਸਾਥੀਆਂ ਨੇ ਪ੍ਰਣ ਕਰ ਲਿਆ ਵੀ ਅਸੀਂ ਬਾਬਾ ਸਾਹਿਬ ਦੇ ਬੁੱਤ ਦੇ ਕੋਲ ਰਹਿਣਾ ਆ। ਅਸੀਂ ਦੇਖਦੇ ਹਾਂ ਵੀ ਕਿਹੜਾ ਸ਼ਰਾਰਤੀ ਸ਼ਰਾਰਤੀ ਅਨਸਰ ਆ ਵੀ ਜਿਹੜਾ ਸਾਡੇ ਹੁੰਦੇ ਹੋਏ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਵੱਲ ਨੂੰ ਹੱਥ ਲਾਉਣਾ ਅਲੱਗ ਗੱਲ, ਲਿਖਣਾ ਗੱਲ ਅਲੱਗ ਗੱਲ, ਉਹਨਾਂ ਦੀ ਬੁੱਤ ਨੂੰ ਭੈੜੀਆਂ ਨਜ਼ਰਾਂ ਨਾਲ ਕੋਈ ਉੱਦਣ ਦੇਖ ਵੀ ਜਾਵੇ, ਅਸੀਂ ਚੌਦਾਂ ਤਰੀਕ ਨੂੰ ਉੱਥੇ ਖੜ੍ਹੇ ਹਾਂ।
ਹੂੰ ਤੇ ਪਹਿਰਾ ਦੋਗੇ?
ਪਹਿਰਾ ਦੇਵਾਂਗੇ ਜੀ ਚੌਵੀ ਘੰਟੇ।
ਵਾਹ ਜੀ ਵਾਹ। ਇੱਥੇ ਸਰਪੰਚ ਸਾਹਿਬ ਨਾਲ ਗੱਲ ਕੀਤੀ, ਜਿੱਥੇ ਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ, ਉੱਥੇ ਸਾਡੀ ਸਮਾਜ ਦੀ ਵੀ ਜ਼ਿੰਮੇਵਾਰੀ ਬਣਦੀ। ਜਿੱਥੇ ਜਿੱਥੇ ਅਸੀਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਜਾਂ ਹੋਰ ਮਹਾਨ ਪੁਰਸ਼ਾਂ ਦੇ ਅਸੀਂ ਸਟੈਚੂ ਲਗਾਏ ਆ, ਆਪਾਂ ਉਹਨਾਂ ਦੇ ਸਤਿਕਾਰ ਦੇ ਵਿੱਚ ਸਫਾਈ ਵੀ ਰੱਖੀਏ ਤੇ ਉਹਦੇ ਆਲੇ ਦੁਆਲੇ ਆਪਾਂ ਕੈਮਰਿਆਂ ਦਾ ਪ੍ਰਬੰਧ ਕਰਕੇ ਰੱਖੀਏ ਜਾਂ ਆਪ ਵੀ ਉੱਥੇ ਧਿਆਨ ਰੱਖੀਏ, ਖਿਆਲ ਰੱਖੀਏ ਤੇ ਉਹਦੀ ਰਾਖੀ ਕਰਨੀ ਚਾਹੀਦੀ ਹੈ। ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ ਖੁੱਲ੍ਹਾ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਜੈ ਭਾਰਤ।
ਬਹੁਤ ਧੰਨਵਾਦ ਜੀ। ਜੈ ਭੀਮ ਜੀ, ਜੈ ਭਾਰਤ।